ਸ਼ਸਤਰ ਪਾ ਲਿਆ ਤਾਂ ਵੀ ਸੂਰਮਾ ਨਹੀਂ ਹੋ ਜਾਂਦਾ। ਖਿਮਾ ਕਰਨਾ ਮੈਨੂੰ, ਮੈਂ ਇਹ ਨਹੀਂ ਕਹਿੰਦਾ ਸ਼ਸਤਰ ਬਹੁਤ ਜ਼ਰੂਰੀ ਨੇ, ਪਰ ਜੇ ਸ਼ਸਤਰ ਚਲਾਉਣਾ ਹੀ ਨਾ ਆਇਆ, ਧਿਆਨ ਦੇਣਾ, ਜੇ ਸ਼ਸਤਰ ਕੱਢਣ ਵਾਸਤੇ ਜਿਗਰਾ ਵੀ ਚਾਹੀਦਾ ਹੈ, ਬੰਦੂਕ ਚਲਾਉਣ ਵਾਸਤੇ ਜਿਗਰਾ ਵੀ ਚਾਹੀਦਾ ਹੈ, ਦੁਸ਼ਮਣ ਨੂੰ ਮਾਰਨ ਲਈ ਜਿਗਰਾ ਵੀ ਚਾਹੀਦਾ ਹੈ। ਠੀਕ ਹੈ ਜੀ। ਤੇ ਹੁਣ ਜਿਹਨੇ ਕਦੀ ਕਰਦਨਾ ਫੜੀ ਹੋਵੇ ਤੇ ਉਹਨੂੰ ਭੇਜ ਦਿਓ ਬਾਰਡਰ ਤੇ, ਤੇ ਉਹਨੇ ਮਾਰ ਖਾ ਕੇ ਹੀ ਆਉਣਾ ਉੱਥੋਂ। ਅੱਜ ਜਿਨ੍ਹਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਹੜੇ ਬਾਰਡਰਾਂ ਤੇ BSF ਵਾਲੇ ਨੌਜਵਾਨ ਹੁੰਦੇ ਨੇ, ਪਤਾ ਕਿੱਦਾਂ ਵੇ ਤਾੜ ਤਾੜ ਚੱਲਦੀਆਂ, ਪਹਿਲਾਂ ਪ੍ਰੈਕਟਿਸ ਪੂਰੀ ਹੁੰਦੀ ਹੈ। ਐਦਾਂ ਥੋੜ੍ਹੋ ਸੂਰਮੇ ਬਣਦੇ ਨੇ। ਸੂਰਮੇ ਜਿਹੜੇ ਨੇ, ਉਹਨਾਂ ਨੂੰ ਟ੍ਰੇਨਡ ਕੀਤਾ ਜਾਂਦਾ ਹੈ। ਮਹਾਰਾਜ ਜੀ ਨੇ ਕਹਿੰਦੇ, "ਤੁਸੀਂ ਬਾਣੀਏ ਹੋ, ਚਲੋ ਚੁੱਕੋ।" ਉਹ ਕਹਿੰਦੇ, "ਅਸੀਂ ਤੇ ਛੁਰੀ ਨਹੀਂ ਕਦੀ ਚਲਾਈ ਤੇ ਐਡੀ ਤਲਵਾਰ 3 ਫੁੱਟ ਦੀ।" ਉਹ ਮਹਾਰਾਜ ਜੀ ਕਹਿੰਦੇ, "ਫੜੋ ਤੇ ਸਹੀ ਇਹਨੂੰ।" ਤੇ ਮਹਾਰਾਜ ਨੇ ਇਦਾਂ ਦੀ ਬਖਸ਼ਿਸ਼ ਕਰਤੀ, ਚਿੜੀਓਂ ਸੇ ਮੈਂ ਬਾਜ਼ ਲੜਾਊਂ। ਉਹ ਗੁਰੂ ਪਾਤਸ਼ਾਹ ਬੜਾ ਕੁਝ ਕਰ ਦਿੰਦਾ ਹੈ। ਉਹ ਇਹ ਨਹੀਂ ਦੇਖਦਾ ਵੀ ਇਹਨੇ, ਇਹ ਬਾਣੀਆ, ਇਹ ਫਲਾਨਾ ਹੈ। ਉਹ ਮਹਾਰਾਜ ਜੀ ਕਹਿੰਦੇ, "ਫੜੋ ਤੁਸੀਂ, ਬਸ ਹੱਥ 'ਚ ਫੜਨੀ ਹੈ, ਚਲਾਉਣੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ।" ਠੀਕ ਹੈ ਜੀ। ਨਾਗਣੀ ਬਚਿੱਤਰ ਸਿੰਘ ਨੇ ਫੜੀ ਸੀ, ਚਲਾਈ ਤੇ ਮਹਾਰਾਜ ਨੇ। ਠੀਕ ਹੈ ਜੀ। 1.25 ਲੱਖ ਦੇ ਨਾਲ ਜਿਹੜੇ ਸਿੱਖ ਲੜਦੇ ਸੀ, ਇਹ ਕੋਈ ਐਵੇਂ ਹੀ ਥੋੜ੍ਹਾ ਲੜ ਜਾਂਦੇ ਨੇ। ਇਹ ਮਹਾਰਾਜ ਦਾ ਹੱਥ ਹੁੰਦਾ ਤਾਂ ਹੀ ਕਹਿੰਦੇ ਨੇ, ਇਹਨਾਂ ਨੂੰ ਕਹਿੰਦੇ ਨੇ ਯੋਧੇ ਸੂਰਮੇ। ਇਦਾਂ ਥੋੜ੍ਹਾ ਸਿਰ ਤੇ।